ਕਦੇ ਵੀ ਉਹ ਬਚਨਾਂ ਦੀ ਉਲੰਘਣਾ ਨਹੀਂ ਕਰਦਾ। ਆਪ ਹੀ ਪ੍ਰਮਾਤਮਾ ਨੇ ਇਸ ਗੁਰਬਾਣੀ ਵਿੱਚ ਕਹਿਤਾ, ਮੇਰੀ ਬਾਂਧੀ ਭਗਤ ਛਡਾਵੇ। ਕਹਿੰਦੇ ਮੈਂ ਜੋ ਕਰ ਦਵਾਂ ਉਹ ਚਾਹਣ ਨਾ ਭਗਤ ਚਾਹਣ। ਸੂਰਜ ਨੂੰ ਠੰਡਾ ਕਰ ਸਕਦੇ ਆ, ਚੰਦਰਮਾ ਨੂੰ ਗਰਮ ਕਰ ਸਕਦੇ ਆ। ਹੁਕਮ ਹੈ ਕਿ ਜੋ ਮੇਰੇ ਭਗਤ ਚਾਹਣਗੇ, ਮੇਰਾ ਇਹਨਾਂ ਨਾਲ ਪ੍ਰੇਮ ਹੀ ਇੰਨਾ ਵਾ ਕਿ ਮੇਰਾ ਇਹਨਾਂ ਨਾਲ ਪ੍ਰੇਮ ਹੀ ਇੰਨਾ ਵਾ, ਜੋ ਇਹ ਕਰਨਗੇ ਮੈਂ ਇਹਨਾਂ ਨੂੰ ਇਜਾਜ਼ਤ ਹੈ। ਇਹਨਾਂ ਦਾ ਕੀਤਾ ਹੋਇਆ ਮੈਂ ਨਹੀਂ ਮੋੜ ਸਕਦਾ। ਇਹਨਾਂ ਨੇ ਜੇ ਕਹਿਤਾ ਸੂਰਜ ਠੰਡਾ ਹੋ ਜਾਵੇ, ਮੈਂ ਕਿਸੇ ਦੇ ਕਹੇ ਤੇ ਗਰਮ ਨਹੀਂ ਕਰਨਾ। ਜੇ ਇਹਨਾਂ ਨੇ ਚੰਦਰਮਾ ਨੂੰ ਕਹਿਤਾ ਤੂੰ ਹੁਣ ਗਰਮ ਹੋਇਆ ਕਰ ਰਾਤ ਨੂੰ, ਮੈਂ ਤੁਹਾਡੇ ਕਹੇ ਤੇ ਕਿਸੇ ਦੇ ਕਹੇ ਤੇ ਠੰਡਾ ਨਹੀਂ ਕਰਨਾ, ਕਿਉਂਕਿ ਮੇਰੇ ਭਗਤਾਂ ਨੇ ਕੀਤਾ ਹੋਇਆ। ਭਗਤਾਂ ਨੂੰ ਵਡਿਆਈ ਦਿੱਤੀ ਹੈ, ਭਗਤਾਂ ਨੂੰ ਮਾਣ ਹੈ। ਆਪਣੇ ਭਗਤ ਜੋ ਉਹਦਾ ਨਾਮ ਜਪਦੇ ਹੈ, ਐਡੀ ਵੱਡੀ ਅਵਸਥਾ ਮਿਲ ਜਾਂਦੀ ਹੈ ਕਿ ਭਗਤੀ ਕਰਕੇ, ਸੱਚੀ ਭਗਤੀ, ਪ੍ਰੇਮਾ ਭਗਤੀ ਕਰਕੇ ਜਦੋਂ ਉਸ ਅਵਸਥਾ ਤੱਕ ਪਹੁੰਚਦੇ ਹਾਂ ਤੇ ਐਡੀ ਵੱਡੀ ਮਾਣ ਸਤਿਕਾਰ ਦੇ ਦਿੰਦਾ ਕਿ ਜੋ ਮੇਰਾ ਪਿਆਰਾ ਮੇਰਾ ਨਾਮ ਜਪਦਾ ਕਿ ਮੈਂ ਉਹਦੇ ਵਾਸਤੇ ਭਾਈ ਉਹਨੂੰ ਦਵਾਂ ਕੀ। ਮੈਂ ਸੰਸਾਰ ਦੇ ਸੁੱਖ ਦੇਖਦਾ, ਉਹ ਛੋਟੇ ਪੈਂਦੇ ਆ ਭਗਤੀ ਕਰਨ ਵਾਲਿਆਂ ਵਾਸਤੇ। ਕਹਿੰਦੇ ਮੈਂ ਇਸ ਨੂੰ ਕੋਈ ਰਾਜ ਭਾਗ ਦਿੰਦਾ, ਮੈਨੂੰ ਉਹ ਵੀ ਛੋਟਾ ਲੱਗਦਾ ਹੈ। ਜਿਸ ਤਰ੍ਹਾਂ ਪਾਤਸ਼ਾਹੀ ਛੇਵੀਂ ਨੇ ਜਦੋਂ ਸਿੱਖਾਂ ਦੇ ਨਾਲ ਕੋਈ ਵਾਰਤਾਲਾਪ ਕੀਤੀ, ਗੁਰਬਾਣੀ ਪਰਥਾਏ, ਸਿੱਖੀ ਪਰਥਾਏ, ਕਿ ਦੇਖਦੇ ਹਾਂ ਵੀ ਕੌਣ ਸੱਚਾ ਹੈ, ਕੌਣ ਇਛਾਈ ਦੇ ਮਾਰਗ ਤੇ ਚੱਲਣ ਵਾਲਾ ਹੈ, ਕਿਸ ਦੀ ਜੋ ਮੱਤ ਹੈ ਗੁਰੂ ਦੇ ਨਾਲ ਜੁੜੀ ਹੋਈ ਹੈ, ਸੱਚੀ ਪ੍ਰੀਤ ਹੈ। ਪਰਚਾ ਪਾ ਦਿੱਤਾ ਗੁਰਬਾਣੀ ਦਾ ਕਿ ਕਿਸ ਦੀ ਕਿੰਨੀ ਕੁ ਪ੍ਰੀਤ ਹੈ। ਹੁਣ ਅਸੀਂ ਵੀ ਪੜ੍ਹਦੇ ਹਾਂ, ਪਰ ਉਹਦੇ ਨਾਲ ਜੁੜਨਾ ਹੁੰਦਾ ਉਸ ਅਕਾਲ ਪੁਰਖ ਦੇ ਨਾਲ। ਗੁਰਬਾਣੀ ਸਿਰਫ ਪੜ੍ਹਨ ਦਾ ਵਿਸ਼ਾ ਨਹੀਂ ਹੈ, ਗੁਰਬਾਣੀ ਦੇ ਦੁਆਰਾ ਜੁੜਨਾ ਹੁੰਦਾ, ਸੁਰਤ ਨੂੰ ਜੋੜਨਾ ਹੁੰਦਾ ਉਸ ਵਾਹਿਗੁਰੂ ਦੇ ਨਾਲ। ਤੇ ਸਤਿਗੁਰੂ ਪਾਤਸ਼ਾਹ ਨੂੰ ਸਿੱਖ ਕਹਿੰਦੇ, ਮਹਾਰਾਜ ਜੇ ਅਸੀਂ ਤੁਹਾਡਾ ਜੋ ਐਗਜ਼ਾਮ ਹੈ, ਟੈਸਟ ਆ, ਪਾਸ ਕਰ ਲਏ ਆ, ਤੇ ਫਿਰ ਸਾਨੂੰ ਦਵਾਂਗੇ। ਕਹਿੰਦੇ ਜੋ ਤੁਸੀਂ ਕਹੋਗੇ, ਕਿ ਜੋ ਤੁਸੀਂ ਕਹੋਗੇ ਉਹੀ ਮਿਲ ਜੂਗਾ ਭਾਈ। ਸਿੱਖਾਂ ਨੇ ਗੁਰਬਾਣੀ ਪੜ੍ਹਨੀ ਸ਼ੁਰੂ ਕੀਤੀ, ਜਪਜੀ ਸਾਹਿਬ ਦਾ ਪਾਠ ਕਰਦੇ ਆ।
ਪਰ ਕਾਮਨਾ ਮੂਹਰੇ ਆ ਗਈ ਹੈ। ਇੱਛਾ ਜਿਵੇਂ ਆਪਣੇ ਹੁੰਦੀ ਹੈ ਨਾ, ਆਪਣੀ ਤਾਂ ਅਕਸਰ ਹੀ ਇੱਛਾ ਸ਼ੁਰੂਆਤ ਵਿੱਚ ਪਹਿਲਾਂ ਹੀ ਰੱਖੀ ਹੁੰਦੀ ਹੈ ਕਿ ਮੈਂ ਜੇ ਭਾਈ 21 ਦਿਨ, 20 ਦਿਨ, ਜਿੰਨੇ ਦਿਨ, 51 ਦਿਨ ਪਾਠ ਕਰਨਾ ਨਾ ਸੁਖਮਨੀ ਸਾਹਿਬ ਦਾ ਜਾਂ ਹੋਰ ਕੋਈ ਪਾਠ ਜਾਂ ਕੋਈ ਸ਼ਬਦ, ਉਹ ਇਸ ਲਈ ਕਰਨਾ ਹੈ ਕਿ ਮੇਰੀ ਇਹ ਬਿਪਤਾ ਕੱਟੀ ਜਾਵੇ। ਪਰ ਭੁੱਲ ਜਾਂਦੇ ਆ, ਕਾਮਨਾ ਅਧੀਨ ਇੱਕ ਦਾਮ ਨਾ ਪ੍ਰਵੀਨ ਕੈਸੇ ਪਾਵੇ ਜਗਦੀਸ਼ ਕੋ। ਇੱਛਾ ਰੱਖ ਕੇ ਕਦੇ ਤੂੰ ਪ੍ਰਮਾਤਮਾ ਨੂੰ ਨਹੀਂ ਪਾ ਸਕਦਾ, ਵਾਹਿਗੁਰੂ ਨੂੰ ਨਹੀਂ ਪਾ ਸਕਦਾ। ਉਸ ਨੂੰ ਪਾਵਣਾ ਹੈ, ਇਹਨਾਂ ਇੱਛਾਵਾਂ ਨੂੰ ਮਾਰਨਾ ਪਵੇਗਾ। ਸਿਰਫ ਪ੍ਰੇਮ ਵਾਲੀ ਇੱਛਾ ਰੱਖਣੀ ਹੈ ਆਪਣੇ ਅੰਦਰ, ਮੰਗਣਾ ਨਹੀਂ ਕੁਛ। ਭਗਤ ਕਹਿੰਦੇ ਸਾਨੂੰ ਤਾਂ ਕੋਈ ਸਵਰਗ ਦੀ ਇੱਛਾ ਨਹੀਂ ਹੈ, ਸੱਚਖੰਡ ਦੀ ਇੱਛਾ ਨਹੀਂ ਹੈ, ਅਸੀਂ ਤਾਂ ਇਹ ਨਹੀਂ ਮੰਗਦੇ, ਪਰ ਮਿਲ ਸਾਰਾ ਕੁਝ ਹੀ ਜਾਂਦਾ। ਇੱਛਾ ਤੋਂ ਮੁਕਤ ਹੋ ਕੇ ਬੰਦਗੀ ਕਰ। ਉਸੇ ਤਰ੍ਹਾਂ ਹੀ ਭਾਈ ਸਾਹਿਬ ਦੀਆਂ ਇੱਛਾਵਾਂ ਸ਼ੁਰੂ ਹੋ ਗਈਆਂ। ਜੋ ਪੜ੍ਹਦਾ ਹੈ ਮਨ ਵਿੱਚ ਇੱਛਾ ਹੀ ਜਾਂਦੀ ਹੈ ਕਿ ਮੈਂ ਸਤਿਗੁਰਾਂ ਕੋਲ ਇਹ ਲਵਾਂਗਾ, ਇਹ ਲਵਾਂਗਾ। ਜਦੋਂ ਸੋਚਦੇ ਆ, ਜਦੀ ਕਹਿੰਦੇ ਆ ਸਤਿਗੁਰੂ ਪਾਤਸ਼ਾਹ ਕਹਿੰਦੇ ਬਸ ਕਰ ਭਾਈ, ਬਸ ਇੰਨਾ ਕੀ ਹੈ। ਇੱਦਾਂ ਕਰਦਿਆਂ ਕਰਦਿਆਂ ਕਈ ਸਿੱਖ ਇਸ ਤਰ੍ਹਾਂ ਬਾਣੀ ਪੜ੍ਹਦੇ ਆ, ਐਗਜ਼ਾਮ 'ਚੋਂ ਫੇਲ ਹੋਈ ਜਾਂਦੇ ਆ। ਆ ਗਏ ਭਾਈ ਗੁਰੂ ਘਰ ਦੇ ਭਾਈ ਗੋਪਾਲਾ ਜੀ ਕਰਕੇ, ਬੜਾ ਇਹਨਾਂ ਦਾ ਨਾਮ ਹੈ ਸਿੱਖੀ ਦੇ ਵਿੱਚ। ਇਹ ਉਹੀ ਸ਼ਖਸੀਅਤ ਨੇ ਜਿਹੜੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਦੇ ਨਾਲ ਉਹਨਾਂ ਪੰਜ ਸਿੱਖਾਂ ਦੇ ਵਿੱਚ ਸ਼ਾਮਲ ਸਨ। ਜਦੋਂ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਔਰੰਗਜ਼ੇਬ ਦੇ ਦਰਬਾਰ ਜਾ ਰਹੇ ਆ, ਕਦੋਂ ਗਏ, ਕਿਉਂ ਗਏ, ਸਭ ਦੇ ਕੋਲ ਇਤਿਹਾਸ ਦੀ ਜਾਣਕਾਰੀ ਹੋਏ ਕਿ ਭਾਈ ਕਸ਼ਮੀਰੀ ਪੰਡਤ, ਕਿ ਜੋ ਕਸ਼ਮੀਰੀ ਪੰਡਤ ਨੇ ਇਹਨਾਂ ਤੇ ਅਤਿਆਚਾਰ ਹੋ ਰਹੀ ਹੈ। ਵਜ੍ਹਾ ਮੁਗਲ ਰਾਜ ਸੀ ਭਾਈ। ਮੁਗਲ ਰਾਜ ਦੇ ਵਿੱਚ ਇੱਕ ਐਸਾ ਰਾਜਾ ਆ ਗਿਆ, ਉਹ ਐਸਾ ਰਾਜਾ ਆਇਆ ਆਪਣੇ ਨਾਲ ਆਪਣਾ ਅੰਤ ਵੀ ਲੈ ਆਇਆ ਕਿ 1659 ਦੇ ਆਸ-ਪਾਸ ਔਰੰਗਜ਼ੇਬ ਗੱਦੀ ਤੇ ਬੈਠਾ ਤੇ 1715 ਤੱਕ ਇਹਦੀਆਂ ਹਰਕਤਾਂ ਊਲ ਜਲੂਲ ਸਨ ਐਸੀਆਂ ਕਿ ਰਾਜ ਦੀ ਲਾਲਸਾ ਇੱਛਾ ਕਾਰਨ, ਕਿ ਰਾਜ ਭਾਗ ਦੀ ਇੱਛਾ ਐਸੀ ਹੈ, ਆਪਣਾ ਪਿਤਾ ਆਪਣੇ ਭਰਾ, ਆਪਣੇ ਭਤੀਜੇ ਇੰਨੇ ਇੰਨੇ ਕੋਹ ਕੋਹ ਕੇ ਮਾਰੇ ਨਾ, ਜਿਹਦੀ ਮਿਸਾਲ ਨਹੀਂ ਮਿਲਦੀ ਕਿਤੇ। ਪਿਓ ਤੱਕ ਨੂੰ ਜੇਲ੍ਹ 'ਚ ਕੈਦ ਕਰ ਦਿੱਤਾ, ਤਸੀਹੇ ਦੇ ਕੇ ਮਾਰਿਆ। ਆਪਣੇ ਭਰਾ ਦਾਰਾ ਸ਼ਿਕੋਹ ਨੂੰ, ਉਹਦਾ ਤਾਂ ਗਲ ਵੱਢ ਕੇ ਨਾ ਬਾਜ਼ਾਰਾਂ 'ਚ ਵਿਕਣ ਵਾਸਤੇ ਭੇਜਤਾ, ਕਹਿੰਦੇ ਖਰੀਦੋ ਕੋਈ ਇਹਨੂੰ ਭਾਈ। ਇੰਨੀ ਭਾਵ ਉਸਨੇ ਦੁਰਗਤੀ ਕੀਤੀ ਤੇ ਇਸਲਾਮ ਦੇ ਵਿੱਚ ਉਹਦੀ ਭਾਈ ਨਿਖੇਧੀ ਹੋਣ ਲੱਗ ਗਈ। ਤੇ ਮੁਗਲ ਸਲਤਨਤਾਂ ਜੋ ਹੋਰ ਸੀ ਬਾਹਰ ਦੀਆਂ, ਉਹ ਕਹਿੰਦੇ ਇਹਨੂੰ ਸਬਕ ਸਿਖਾਓ ਭਾਈ, ਭਾਵ ਇਹਦਾ ਵਿਰੋਧ ਹੋਣ ਲੱਗ ਗਏ। ਹੁਣ ਇਹਨੇ ਕਿਹਾ ਮੇਰੇ ਚਾਰੋਂ ਤਰਫ ਵਿਰੋਧੀ ਪੈਦਾ ਹੋ ਗਏ। ਹੁਣ ਵਿਰੋਧੀ ਪੈਦਾ ਹੋ ਗਏ ਆ, ਤੇ ਇਸਨੇ ਕਿਹਾ ਮੈਨੂੰ ਇੱਕੋ ਹੀ ਸੰਭਾਲ ਸਕਦਾ। ਜਿਵੇਂ ਅੱਜ ਦੇ ਦੇਖਦੇ ਆ ਨਾ ਨੇਤਾ ਲੀਡਰ, ਉੱਦਾਂ ਇਹਨੇ ਕਿਤੇ ਧਰਮ ਸਥਾਨ ਤੇ ਜਾਣਾ, ਜਿੱਥੇ ਦੇਖਿਆ ਕਰਾਊਡ ਜ਼ਿਆਦਾ, ਭਾਵ ਪਬਲਿਕ ਜ਼ਿਆਦਾ, ਵੋਟ ਬੈਂਕ ਜ਼ਿਆਦਾ। ਇਹ ਨਹੀਂ ਹੈ ਕਿ ਵੀ ਇਹਨਾਂ ਦੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਕਿਤੇ ਸਥਾਨ ਨਾਲ ਪ੍ਰੀਤ ਹੈ। ਜੇ ਪ੍ਰੀਤ ਹੈ ਫਿਰ ਤਾਂ ਭਾਈ ਕਿਤੇ ਜਾਣ ਦੀ ਲੋੜ ਹੀ ਨਹੀਂ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨੀ ਹੈ, ਘਰ ਬੈਠ ਕੇ ਪੜ੍ਹਤਾ, ਪੋਥੀਆਂ ਲੈਣ ਦੀ ਵੀ ਲੋੜ ਨਹੀਂ ਹੈ। ਬਸ ਮੋਬਾਈਲ ਲੈਪਟਾਪ ਦੇ ਉੱਤੇ ਐਪ ਡਾਊਨਲੋਡ ਕਰੋ, ਜਿਵੇਂ ਮਰਜ਼ੀ ਬਾਣੀ ਪੜ੍ਹੋ ਭਾਈ। ਪਰ ਨਹੀਂ, ਗੁਰਬਾਣੀ ਨਾਲ ਪ੍ਰੀਤ ਨਹੀਂ ਹੈ ਸਾਡੀ। ਉਹ ਸਾਧ ਨਾਲ ਤਾਂ ਪ੍ਰੀਤ ਹੋਈ ਹੈ ਕਿ ਉਹਦੇ ਕੋਲ ਪਬਲਿਕ ਜ਼ਿਆਦਾ ਹੈ, ਜਨਤਾ ਜ਼ਿਆਦਾ ਹੈ। ਕਿ ਸਾਡਾ ਝੁਕਾਓ ਸਾਧ ਵੱਲ ਹੋ ਗਿਆ, ਹੁਣ ਸਾਧ ਦੀ ਜੋ ਵੋਟ ਬੈਂਕ ਆ ਸਾਡੇ ਵੱਲ ਝੁਕ ਜਾਵੇ, ਇਹੀ ਹੁੰਦਾ ਕਾਰਨ। ਹੁਣ ਇਸੇ ਤਰ੍ਹਾਂ ਹੀ ਔਰੰਗਜ਼ੇਬ ਨੇ ਕਿਹਾ ਵੀ ਹੁਣ ਮੈਨੂੰ ਤਾਂ ਮੱਕੇ ਵਾਲੇ ਸੰਭਾਲ ਸਕਦੇ ਆ, ਕਿ ਜੋ ਮੱਕੇ ਦੇ ਵਿੱਚ ਬੈਠੇ ਆ ਉਹਨਾਂ ਦੇ ਸਭ ਤੋਂ ਵੱਡੇ ਖਲੀਫਾ ਹੁੰਦੇ ਹਨ, ਵੀ ਉਹਨਾਂ ਦੀ ਸ਼ਰਨ ਹੀ ਜਾਂਦੇ ਆ। ਉਹਨੇ ਉੱਥੇ ਨਜ਼ਰਾਨੇ ਭੇਜੇ। ਜੇ ਤਾਂ ਗਲਤੀ ਮੰਨਣੀ ਹੁੰਦੀ, ਮਾਫੀ ਮੰਗਣੀ ਹੁੰਦੀ ਆ, ਜਾਂਦਾ ਨੰਗੇ ਪੈਰੀ ਜਾਂਦਾ, ਜਿਵੇਂ ਮਹਾਰਾਜਾ ਰਣਜੀਤ ਸਿੰਘ ਗਏ ਸੀ ਕਦੇ, ਗਲਤੀ ਹੋਈ ਹੈ, ਕੋਈ ਸੁਨੇਹਾ ਨਹੀਂ ਭੇਜੇ ਹੈ ਅਕਾਲ ਤਖਤ ਦੇ ਉੱਤੇ, ਜਿਵੇਂ ਅੱਜ ਤਾਂ ਪਰਚੀਆਂ ਭੇਜਦੇ ਆ, ਚਿੱਠੀਆਂ ਭੇਜਦੇ ਆ, ਉਹ ਨਹੀਂ ਸੀ ਕਿ ਮਹਾਰਾਜਾ ਰਣਜੀਤ ਸਿੰਘ ਜਦੋਂ ਇਸ ਨੂੰ ਬੁਲਾਵਾ ਭੇਜਿਆ, ਨੰਗੇ ਪੈਰੀ ਆਏ ਆ ਅਕਾਲ ਤਖਤ ਦੇ ਉੱਤੇ, ਸਾਦਾ ਬਣ ਕੇ, ਰਾਜਾ ਬਣ ਕੇ ਨਹੀਂ, ਨਿਮਰਤਾ ਚ ਆਇਆ ਤੇ ਆਪਣੀ ਗਲਤੀ ਮੰਨੀ, ਸਜ਼ਾਵਾਂ ਤੱਕ ਵੀ ਲੈ ਲਈ। ਅਕਾਲੀ ਫੂਲਾ ਸਿੰਘ ਵਰਗੇ ਮਹਾਂਪੁਰਖ ਜਥੇਦਾਰ ਸੀ ਜਦੋਂ, ਇਹਨਾਂ ਨੇ ਉਸ ਟਾਈਮ ਰਾਜੇ ਨੂੰ ਹੁਕਮ ਪ੍ਰਮਾਣ ਕੀਤਾ ਸੀ ਤੇ ਰਾਜਾ ਭੱਜਿਆ ਭੱਜਿਆ ਆਇਆ ਸੀ। ਅੱਜ ਵਾਲੇ ਜਥੇਦਾਰ ਤਾਂ ਭਾਈ ਘਰੇ ਬੁਲਾਉਂਦੇ, ਆ ਜਾ ਸਾਡੇ ਘਰੇ ਆ ਜਾ, ਅਸੀਂ ਤੇਰੇ ਤੋਂ ਸਜ਼ਾ ਲੈਣੀ ਹੈ। ਕਿਹੜੀ ਸਜ਼ਾ ਲੈਣੀ ਹੈ? ਆਹ ਲਿਖ ਦਿੱਤੀ, ਇਦਾਂ ਤੂੰ ਬੋਲਣਾ ਵਾ। ਸਭ ਕੁਝ ਅਧੀਨ ਹੈ। ਇਸੇ ਕਰਕੇ ਹਾਲਾਤ ਬੁਰੇ ਹੈ। ਹੁਣ ਖਲੀਫਾ ਬੜਾ ਉੱਚੇ ਦਰਜੇ ਦਾ ਸ਼ਖਸ ਹੈ ਉਹਨਾਂ ਦਾ ਭਾਈ।
ਜਿਵੇਂ ਕ੍ਰਿਸਚਨਾਂ ਦੇ ਵਿੱਚ ਪੋਪ ਨੂੰ ਮੰਨਿਆ ਜਾਂਦਾ ਹੈ ਕਿ ਉਹਦੀ ਭਾਈ ਇੱਕ ਹੁਕਮ ਦੇ ਨਾਲ ਸਰਕਾਰਾਂ ਬਦਲ ਜਾਂਦੀਆਂ, ਇੰਨੀ ਪਾਵਰ ਤਾਕਤ ਰੱਖਦਾ, ਇੰਨਾ ਮਾਣ ਸਤਿਕਾਰ ਹੈ ਉਸਦਾ ਕਿ ਐਡਾ ਵੱਡਾ ਮਾਣ ਸਤਿਕਾਰ ਹੈ ਪੂਰੇ ਜਗਤ ਦੇ ਵਿੱਚ, ਕਿਤੇ ਵੀ ਜਾਵੇ ਉਹਦਾ ਆਦਰ ਸਤਿਕਾਰ ਹੈ। ਆਪਣੇ ਜਥੇਦਾਰ ਤਾਂ ਭਾਈ ਇੱਕ ਗੁਰ ਦੇ ਦੂਜੇ ਦਿਨ ਉੱਥੇ ਹੀ ਕਹਿੰਦੇ ਆ ਸਾਡੀ ਦੇ ਨਾਲ ਬਣਦੀ ਨਹੀਂ ਹੈ। ਇਹ ਹੁੰਦਾ ਨਾ ਤਖਤਾਂ ਦੇ ਸਾਡੇ ਵਿੱਚ ਦੇਖਦੇ ਆ ਅਸੀਂ। ਹੁਣ ਖਲੀਫਾ ਦੇ ਕੋਲ ਗਿਆ, ਉਸਨੇ ਕੀ ਭੇਜਿਆ? ਆਪਣੇ ਅਹਿਲਕਾਰਾਂ ਨੂੰ ਭੇਜਿਆ, ਪੈਸਾ ਭੇਜ ਦਿੱਤਾ, ਨਜ਼ਰਾਨੇ ਭੇਜਤੇ। ਅੱਗੇ ਖਲੀਫਾ ਸੱਚਾ ਸੀ ਭਾਈ ਉਹ, ਉਹਨੇ ਨਜ਼ਰਾਨੇ ਕੀ ਲੈਣਾ ਕਿ ਇਹਦੇ ਮੂੰਹ ਹੀ ਨਹੀਂ ਲੱਗੇ ਆ, ਮੁੜ ਗਿਆ ਉੱਥੋਂ। ਜਦੋਂ ਮੁੜ ਕੇ ਆ ਗਏ, ਕਹਿੰਦੇ ਉਹ ਤਾਂ ਭਾਈ ਸਾਨੂੰ ਮਿਲਣ ਤੱਕ ਉਸਨੇ ਸਮਾਂ ਨਹੀਂ ਦਿੱਤਾ, ਸਾਨੂੰ ਮਿਲਿਆ ਤੱਕ ਨਹੀਂ ਹੈ, ਸਾਡੇ ਮੂੰਹ ਤੱਕ ਨਹੀਂ ਦੇਖੇ, ਤੇਰੇ ਨਜ਼ਰਾਨੇ ਕੀ ਲੈਣੇ ਆ, ਉਹ ਨਾਰਾਜ਼ ਹੀ ਹੈ। ਹੁਣ ਔਰੰਗਜ਼ੇਬ ਨੇ ਸੋਚਿਆ ਕਿ ਉਹਨਾਂ ਭਾਈ ਹੁਣ ਇਹਨਾਂ ਜੋ ਮੇਰਾ ਵਿਗੜਿਆ ਹੋਇਆ ਇਸ ਨੂੰ ਇੱਕੋ ਗੱਲ ਨਾਲ ਸਵਾਰ ਸਕਦੇ ਆ ਕਿ ਜਿਵੇਂ ਆਪਣੇ ਹੁਣ ਕੋਈ ਵੀ ਗੱਲ ਹੋਵੇ ਨਾ, ਅੱਜ ਉਹ ਇਲੈਕਸ਼ਨ ਕਿ ਇਹਨੂੰ ਪੰਥਕ ਮੁੱਦਾ ਬਣਾ ਦਿੰਦੇ ਆ, ਧਰਮ ਨਾਲ ਜੋੜ ਦਿੰਦੇ ਆ। ਹੁਣ ਔਰੰਗਜ਼ੇਬ ਨੇ ਵੀ ਇਹੀ ਕੀਤਾ। ਉਹ ਕਹਿੰਦਾ ਕਿਉਂ ਨਾ ਮੈਂ ਇਹਨਾਂ ਸਾਰਿਆਂ ਨੂੰ ਵੀ ਜਿੰਨੇ ਹਿੰਦੂ ਨੇ ਕਿ ਇਹਨਾਂ ਸਾਰਿਆਂ ਨੂੰ ਕਿਉਂ ਨਾ ਮੈਂ ਮੁਸਲਮਾਨ ਬਣਾਉਣੇ ਸ਼ੁਰੂ ਕਰ ਦਵਾਂ। ਸ਼ੁਰੂਆਤ ਕਿੱਥੋਂ ਕਰਾਂ ਕਿ ਜਿਹੜੇ ਇਹਨਾਂ ਨੂੰ ਗਿਆਨ ਦਿੰਦੇ ਆ। ਇੱਕ ਤਾਂ ਜੰਮੂ ਕਸ਼ਮੀਰ ਦੇ ਜੋ ਪੰਡਤ ਸੀ ਕਿ ਇਸ ਤੋਂ ਅੱਗੇ ਹੁਣ ਮੁਗਲ ਸਲਤਨਤਾਂ ਸ਼ੁਰੂ ਹੁੰਦੀਆਂ, ਈਰਾਨ ਇਰਾਕ ਵਰਗੇ, ਕਿ ਇਧਰੋਂ ਇਹਨਾਂ ਦੇ ਹਿੰਦੁਸਤਾਨ ਦੇ ਵਿੱਚ ਦਾਖਲੇ ਵਾਸਤੇ ਰਸਤਾ ਇਹੀ ਸੀ ਕਿ ਚਾਰੋਂ ਤਰਫ ਸਮੁੰਦਰ ਹੈ, ਕਿ ਉਦੋਂ ਤਾਂ ਭਾਈ ਬਾਈ ਰੋਡ ਆਉਣਾ ਹੁੰਦਾ ਸੀਗਾ, ਸੈਨਾ ਨੇ ਆਉਣਾ ਹੁੰਦਾ ਸੀ ਤੇ ਇਹੀ ਰਸਤਿਆਂ ਦੇ ਅਧੀਨ ਹੋ ਕੇ ਆਉਂਦੇ ਸੀ। ਵੀ ਇੱਕ ਤਾਂ ਜੇ ਜੰਮੂ ਕਸ਼ਮੀਰ ਤੇ ਅਸੀਂ ਕਬਜ਼ਾ ਕਰ ਲਾਂਗੇ, ਉੱਥੋਂ ਦੇ ਜੋ ਪੰਡਤ ਬ੍ਰਾਹਮਣ ਨੇ ਬਹੁਤ ਪੜ੍ਹੇ ਲਿਖੇ ਵਿਦਵਾਨ ਹੈ, ਕਿ ਜਦੋਂ ਕਿਸੇ ਕੌਮ ਨੂੰ ਸੁੱਟਣਾ ਹੁੰਦਾ ਨਾ, ਸਭ ਤੋਂ ਪਹਿਲਾਂ ਉਹਦੇ ਗਿਆਨ ਨੂੰ ਖਤਮ ਕੀਤਾ ਜਾਂਦਾ, ਜਿਵੇਂ ਤੁਹਾਡਾ ਖਤਮ ਕੀਤਾ ਜਾ ਰਿਹਾ। ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਨਾਲੋਂ ਤੋੜ ਕੇ ਬਿਲਡਿੰਗਾਂ ਇਮਾਰਤਾਂ ਨਾਲ ਜੋੜਿਆ ਹੋਇਆ। ਔਰੰਗਜ਼ੇਬ ਨੇ ਸ਼ੁਰੂਆਤ ਕੀਤੀ ਸੀ। ਗੁਰੂ ਨਾਨਕ ਸਾਹਿਬ ਨੇ ਕੋਈ ਧਾਰਮਿਕ ਸਥਾਨ ਨਹੀਂ ਬਣਾਇਆ ਸੀ, ਉਦੋਂ ਤਾਂ ਭਾਈ ਧਰਮਸ਼ਾਲਾ ਹੁੰਦੀਆਂ ਸੀ ਕਿ ਜਿੱਥੇ ਜਾ ਕੇ ਰਾਹਗੀਰੀ ਰਹਿੰਦੇ ਸੀ, ਟਿਕਦੇ ਸੀ, ਟਿਕਾਅ ਹੁੰਦਾ ਸੀ। ਤੇ ਅਗਾਂਹ ਦੀ ਆ ਕੇ ਕਿ ਇਹਨਾਂ ਨੂੰ ਖਤਮ ਕਿਵੇਂ ਕੀਏ, ਤਾਂ ਕਿਵੇਂ ਲੜਨਗੇ ਇਹ, ਕਿ ਆਪਸ ਵਿੱਚ ਕਿਵੇਂ ਲੜਾਈਆਂ ਹੋਣਗੀਆਂ ਇਹਨਾਂ ਦੀਆਂ। ਆ ਦੇਖਦੇ ਹਾਂ ਫਿਰ ਜਿੰਨੇ ਗੁਰਦੁਆਰੇ ਬਣੇ ਆ, ਛੋਟੇ ਤੋਂ ਲੈ ਕੇ ਵੱਡੇ ਤੱਕ, ਹਰ ਅੰਦਰ ਕਲੇਸ਼ ਹੈ, ਹਰ ਅੰਦਰ ਲੜਾਈ ਹੈ, ਕਿ ਹਰ ਇੱਕ ਇੱਕ ਦੂਸਰੇ ਦਾ ਦੁਸ਼ਮਣ ਹੈ। ਕਿਸੇ ਸਥਾਨ ਤੇ ਐਸਾ ਕੋਈ ਵੀ ਸਥਾਨ ਨਹੀਂ ਹੈ, ਭਾਵੇਂ ਕੋਈ ਛੋਟਾ ਜਿਹਾ ਹੋਵੇ, ਭਾਵੇਂ ਬਹੁਤ ਵੱਡਾ ਤਖਤ ਹੋਵੇ, ਹਰ ਜਗ੍ਹਾ ਲੜਾਈ ਕਲੇਸ਼ ਹੈ।
ਭਾਈ ਕਿਹਨਾਂ ਨੇ? ਅੰਗਰੇਜ਼ਾਂ ਨੇ। ਅਗਲੇ ਉੱਚੀ ਸੋਚ ਰੱਖਦੇ ਸੀ, ਅਗਾਂਹ ਦੀ ਸੋਚਦੇ ਸੀ ਕਿ ਇਹਨਾਂ ਨੂੰ ਭਾਈ ਆਪਾਂ ਜੇ ਖੰਘਣ ਤੋਂ ਰੋਕਣਾ ਨਾ, ਤੇ ਇਹਨਾਂ ਨੂੰ ਜੇ ਗੁਲਾਮ ਬਣਾ ਕੇ ਰੱਖਣਾ, ਅੱਜ ਵੀ ਅਸੀਂ ਅੰਗਰੇਜ਼ਾਂ ਦੇ ਗੁਲਾਮ ਹੀ ਹੈ। ਸਾਨੂੰ ਨਫ਼ਰਤ ਹੈ ਉਹਨਾਂ ਲੋਕਾਂ ਨਾਲ ਜਿਨ੍ਹਾਂ ਨੇ 84 ਚ ਅਟੈਕ ਕੀਤਾ। ਅਸੀਂ ਅੱਜ ਵੀ ਉਹਨਾਂ ਦਾ ਨਾਂ ਲੈਂਦੇ ਹਾਂ। ਉਹ ਭਾਈ ਉਹ ਭੁੱਲ ਗਏ ਕਿ ਜਿਨ੍ਹਾਂ ਨੇ 1919 ਦੇ ਵਿੱਚ ਜਲਿਆਂ ਵਾਲੇ ਬਾਗ ਤੇ ਅਟੈਕ ਕਰਵਾਇਆ ਸੀ, ਕਿੰਨੇ ਨਿਹੱਥੇ ਸਿੱਖਾਂ ਨੂੰ ਮਾਰਿਆ ਗਿਆ, ਤੇ ਉਹਨਾਂ ਦੀ ਜਾ ਕੇ ਤੁਸੀਂ ਚਾਕਰੀ ਕਰਦੇ ਹੋ ਇੰਗਲੈਂਡ ਵਿੱਚ ਜਾ ਕੇ ਭਾਈ, ਉਹਨਾਂ ਦੀ ਜਾ ਕੇ ਸੜਕਾਂ ਜੁੱਤੀਆਂ ਸਾਫ਼ ਕਰਦੇ ਹੋ, ਉੱਥੇ ਕਿਉਂ ਜਾਂਦੇ ਹੋ ਭਾਈ? ਮੁਗਲ ਨੇ ਭਾਈ ਜਿਨ੍ਹਾਂ ਨੇ ਤੁਹਾਡਾ ਇੰਨਾ ਕੁਛ ਘਾਣ ਕੀਤਾ, ਔਰੰਗਜ਼ੇਬ ਵਰਗੇ ਮੁਗਲ ਸੀ ਨਾ, ਤੇ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ, ਗੁਰੂ ਅਰਜਨ ਦੇਵ ਮਹਾਰਾਜ ਨੂੰ, ਈਵਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਤੱਕ ਕੈਦ ਕਰ ਲਏ ਸੀ। ਕਿੰਨਾ ਕੁਛ ਅੱਤਿਆਚਾਰ ਕੀਤਾ, ਮੁਗਲਾਂ ਦਾ ਨਾਂ ਆਉਂਦਾ। ਤੁਸੀਂ ਫੇਰ ਉਧਰ ਦੇਸ਼ਾਂ 'ਚ ਜਾਂਦੇ ਹੋ, ਭਾਵ ਜਿੰਨੀਆਂ ਅਰਬਨ ਕੰਟਰੀ ਆ, ਉੱਥੇ ਜਾ ਕੇ ਤੁਸੀਂ ਚਾਕਰੀ ਕਰਦੇ ਹੋ। ਇਹ ਤੁਸੀਂ ਭਾਂਤ ਭਾਂਤ ਦੇ ਆਪਣੇ ਮਨ ਬਣਾਏ ਹੋਏ। ਇੱਥੇ ਤੁਹਾਨੂੰ ਪਤਾ ਵੀ ਇਹਨਾਂ ਤੋਂ ਅਸੀਂ ਵੋਟ ਲੈਣੀ ਹੈ, ਤੇ ਜਿਹੜੀ ਪਾਰਟੀ ਹੈ ਉਹ ਬਸ ਉਹਨਾਂ ਨੇ ਹਰ ਵੇਰੀ ਇੱਕੋ ਹੀ ਮੁੱਦਾ ਚੱਕਣਾ ਹੁੰਦਾ, 84। ਜਦੋਂ ਵੀ ਕੋਈ ਇਲੈਕਸ਼ਨ ਆਉਂਦਾ, ਗੱਲ 84 ਆ ਜਾਣੀ। ਉਹਦੇ ਪਿਛਾਂਹ ਕੀ ਕੁਛ ਹੋਇਆ, ਕੀ ਕਾਰਨ ਸੀ? ਭਾਈ ਇੱਕ ਪਾਰਟੀ ਦਾ ਨਾਂ ਨਾ ਲਓ, ਉੱਥੇ ਸਾਰੇ ਹੀ ਚੋਰ ਲੁਟੇਰੇ ਜਿੰਨੇ ਤੁਹਾਡੇ ਵਿਰੋਧੀ ਹੈ, ਤੁਹਾਡਾ ਹਮਦਰਦੀ ਉੱਥੇ ਕੋਈ ਵੀ ਨਹੀਂ ਸੀ। ਇਹ ਜਿੰਨੇ ਸੀ ਸਾਰੇ ਦੇ ਸਾਰੇ ਉੱਠ ਕੇ ਆ ਗਏ ਭਾਈ। ਜਿਹੜੇ ਅੱਜ ਤੁਹਾਨੂੰ ਖਤਮ ਕਰਨ ਲੱਗੇ ਆ, ਉਦੋਂ ਵੀ ਇਹੀ ਖਤਮ ਕਰਨ ਲੱਗੇ ਹੋਏ ਸੀ। ਇਹ ਸਭ ਨੇ ਭਾਈ ਖਤਮ ਕੀਤਾ, ਤੁਹਾਡੇ ਸਾਰੇ ਹੀ ਵਿਰੋਧੀ ਨੇ। ਕਿ ਇੱਕ ਨੂੰ ਨਾਮ ਨਾ ਲਿਆ ਕਰੋ, ਇੱਕ ਪਰਿਵਾਰ ਦਾ ਨਾਂ ਨਾ ਲਓ। ਉਹ ਤਾਂ ਇੱਕ ਕਿਸਮ ਦਾ ਮੋਹਰਾ ਸੀ ਭਾਈ, ਕੀਤਾ ਸਭ ਨੇ ਹੀ ਆ ਉੱਥੇ, ਸਾਰੀਆਂ ਪਾਰਟੀਆਂ ਨੇ ਕੀਤਾ ਉੱਥੇ ਦੀਆਂ ਨੇ। ਜਿਹੜੇ ਅੱਜ ਵਿਰੋਧੀ ਆ, ਉਹ ਕੱਲ੍ਹ ਵੀ ਵਿਰੋਧੀ ਸੀ ਤੇ ਕੱਲ੍ਹ ਨੂੰ ਵੀ ਰਹਿਣੇ ਨੇ। ਤੇ ਇਹਨਾਂ ਲੋਕਾਂ ਨੇ ਸਾਡਾ ਸਭ ਤੋਂ ਪਹਿਲਾਂ ਗਿਆਨ ਤੇ ਹਮਲਾ ਕੀਤਾ। ਹੁਣ ਕਰਦੇ ਆ ਨਾ, ਸਾਡੇ ਧਾਰਮਿਕ ਗ੍ਰੰਥਾਂ ਦੇ ਵਿੱਚ ਹੇਰ ਫੇਰ ਕੀਤੀ ਜਾਂਦੀ ਹੈ, ਇਤਿਹਾਸ ਦੇ ਵਿੱਚ ਹੇਰ ਫੇਰ ਕੀਤੀ ਹੈ, ਗੁਰਬਾਣੀ ਵਿੱਚ ਹੇਰ ਫੇਰ ਕੀਤੀ ਹੈ। ਜਿਨ੍ਹਾਂ ਗ੍ਰੰਥਾਂ ਨਾਲ ਸਾਡਾ ਮਤਲਬ ਨਹੀਂ, ਸਾਡੇ ਗਲੇ ਮੜ੍ਹੇ ਹੋਏ ਨੇ, ਅਸੀਂ ਜੁੜੇ ਹੋਏ ਹਾਂ। ਹੁਣ ਸਾਡੇ ਗਿਆਨ ਤੇ ਚੋਟ ਵੱਜੀ ਹੈ, ਅਸੀਂ ਤਾਂ ਹੀ ਆਪਣਾ ਘਰ ਛੱਡ ਕੇ ਰੁਲਦੇ ਫਿਰਦੇ ਹਾਂ ਦੁਨੀਆ ਦੇ ਵਿੱਚ। ਕਿ ਵਿਦੇਸ਼ਾਂ ਜਾ ਕੇ ਅਸੀਂ ਆਪਣੇ ਆਪ ਨੂੰ ਰਾਜੇ ਨਾ ਸਮਝੋ, ਅਸੀਂ ਆਪਣਾ ਘਰ ਛੱਡ ਕੇ ਦੂਸਰੇ ਘਰ ਬੈਠੇ ਹਾਂ ਤਾਂ ਭਾਵ ਰੁਲਦੇ ਫਿਰਦੇ ਹਾਂ ਨਾ। ਵਜ੍ਹਾ ਕੀ? ਗਿਆਨ ਤੋਂ ਹੀਣੇ ਆ।
ਜੇ ਗਿਆਨ ਹੁੰਦਾ ਭਾਈ, ਅੱਜ ਨੂੰ ਅਸੀਂ ਵੀ ਆਜ਼ਾਦ ਬੈਠੇ ਹੁੰਦੇ, ਆਪਣਾ ਇੱਕ ਵੱਖਰਾ ਦੇਸ਼ ਹੋ ਸਕਦਾ ਸੀ। ਪਰ ਉਸ ਸਮੇਂ ਭਾਈ ਉਹਨਾਂ ਨੇਤਾਵਾਂ ਨੇ ਇੰਨੀ ਬੁੱਧੀ ਨਹੀਂ ਕੰਮ ਕੀਤੀ ਉਹਨਾਂ ਲੋਕਾਂ ਦੀ ਵੀ ਕਿਵੇਂ ਇਸ ਸਿਸਟਮ ਨੂੰ ਅਸੀਂ ਠੀਕ ਕਰ ਸਕਦੇ ਹਾਂ। ਇਹ ਅਗਾਂਹ ਆਉਣ ਵਾਲਾ ਭਵਿੱਖ ਸਾਡੇ ਵਾਸਤੇ ਇੰਨਾ ਖਤਰਨਾਕ ਹੋਵੇਗਾ ਕਿ ਜੋ ਵੀ ਕਾਰਜ ਕਰਨਾ ਸਾਡੇ ਹੁਣ ਦੇ ਨੇਤਾਵਾਂ ਵੀ ਕਿ ਜਿਨ੍ਹਾਂ ਨੇ ਭਾਈ ਮੁੱਦਾ ਚੱਕਿਆ ਸੀ, ਉਹਦੇ ਵਿੱਚ ਤਾਂ ਹੇਰ ਫੇਰ ਇੰਨੀ ਹੈ ਕਿ ਤੁਸੀਂ ਦੱਸ ਹੀ ਨਹੀਂ ਸਕਦੇ ਭਾਈ, ਵਿਖਿਆਨ ਨਹੀਂ ਕਰ ਸਕਦੇ। ਬੜੇ ਵੱਡੇ ਮੁੱਦੇ ਆ ਭਾਈ, ਗਹਿਰਾਈ ਵਾਲੇ ਆ। ਹੁਣ ਜਦੋਂ ਕਿਸੇ ਕੌਮ ਨੂੰ ਖਤਮ ਕਰਨਾ, ਉਹਦਾ ਗਿਆਨ ਖਤਮ ਕਰੋ। ਜਿਸ ਕੌਮ ਦਾ ਧਾਰਮਿਕ ਗਿਆਨ ਖਤਮ ਹੋ ਗਿਆ, ਉਹ ਰੁਲਦਾ ਫਿਰਦਾ ਹੀ ਆ। ਹੁਣ ਦੂਸਰੀਆਂ ਸਟੇਟਾਂ ਦੇ ਤੁਹਾਡੇ ਕੋਲ ਆਉਂਦੇ ਆ, ਬਿਹਾਰ ਵਗੈਰਾ ਤੋਂ ਆਉਂਦੇ ਆ, ਇਹਨਾਂ ਕੋਲ ਧਾਰਮਿਕ ਗਿਆਨ ਹੀ ਹੈ ਨਹੀਂ ਆ। ਤੇ ਇਹ ਤੁਹਾਡੇ ਤਾਂ ਹੀ ਆ ਕੇ ਇੱਥੇ ਭਾਈ ਚਾਕਰੀ ਕਰਦੇ ਆ। ਉਵੇਂ ਤੁਹਾਡਾ ਹਾਲ ਆ, ਤੁਸੀਂ ਵੀ ਕਿਤੇ ਚਾਕਰੀ ਕਰਦੇ ਹੋ ਜਾ ਕੇ। ਕਿ ਤੁਸੀਂ ਉਸ ਲੈਵਲ ਨੂੰ, ਗਿਆਨ ਨੂੰ ਜੇ ਆਪਣੇ ਅੰਦਰ ਵਸਾਇਆ ਹੁੰਦਾ, ਹੋਰ ਸਟੇਟਾਂ ਚਲੇ ਜਾਓ, ਜੰਮੂ ਕਸ਼ਮੀਰ, ਕਰਨਾਟਕ, ਹੋਰ ਦੇਸ਼ਾਂ ਦੇ ਵਿੱਚ, ਕਿ ਦੱਖਣ ਭਾਰਤ ਵੱਲ ਜਾਓ, ਕਿ ਇੱਥੇ ਤੁਹਾਨੂੰ ਇੰਨੇ ਚਾਅ ਨਹੀਂ ਚੜ੍ਹਦਾ ਉਹਨਾਂ ਨੂੰ ਜਾਣ ਜੂਣ ਦਾ। ਕਹਿੰਦੇ ਕੀ ਕਰਨ ਜਾਣਾ ਬਈ, ਸਾਡੀ ਇੱਥੇ ਹੀ ਮੌਜ ਆ, ਅਸੀਂ ਕਿਉਂ ਕਿਸੇ ਦੀ ਚਾਕਰੀ ਕਰੀਏ। ਪਰ ਅਸੀਂ ਚਾਕਰੀ ਤੇ ਲੱਗੇ ਹੋਏ ਆ। ਸਾਨੂੰ ਮਹਾਰਾਜ ਨੇ ਚਾਕਰੀ ਚੋਂ ਕੱਢਿਆ। ਚਾਕਰੀ ਕਰਨੀ ਹੈ ਕੇਵਲ ਤੋਂ ਕੇਵਲ ਇੱਕ ਆਪਣੇ ਗੁਰੂ ਦੀ, ਦਸ਼ਮੇਸ਼ ਪਿਤਾ ਦੀ, ਗੁਰੂ ਨਾਨਕ ਮਹਾਰਾਜ ਦੇ ਦਰ ਦੀ। ਅਸੀਂ ਦੁਨੀਆ ਦੀ ਚਾਕਰੀ ਤੇ ਲੱਗੇ ਹੋਏ। ਹੁਣ ਔਰੰਗਜ਼ੇਬ ਨੇ ਕਿਹਾ ਵੀ ਜੇ ਮੈਂ ਜੰਮੂ ਕਸ਼ਮੀਰ ਦੇ ਜੋ ਪੰਡਤ ਬਾਹਮਣ ਨੇ, ਇਹਨਾਂ ਨੂੰ ਆਪਣੇ ਵੱਸ ਕਰ ਲਵਾਂ, ਸ਼ਰਤ ਰੱਖਤੀ, ਜਾਂ ਤਾਂ ਮਰੋ ਤੇ ਜੇ ਬਚਣਾ ਚਾਹੁੰਦੇ ਫਿਰ ਮੁਸਲਮਾਨ ਬਣੋ। ਰੋਜ਼ ਦੀ ਰੋਜ਼ ਭਾਈ ਉਹਨਾਂ ਨੂੰ ਮਾਰਿਆ ਜਾ ਰਿਹਾ ਜਾਂ ਮੁਸਲਮਾਨ ਬਣਾਇਆ ਜਾ ਰਿਹਾ। ਇੰਨੇ ਦੁਖੀ ਹੋ ਗਏ ਭਾਈ। ਉੱਥੋਂ ਚੱਲ ਕੇ ਫਿਰ ਉਹ ਕਿ ਉਹਨਾਂ ਨੇ ਇੱਕ ਦਰ ਲੱਭਿਆ ਕਿ ਇੱਕ ਦਰ ਲਿਖਿਆ ਉਹਨਾਂ ਨੂੰ ਭਾਈ, ਕੇਵਲ ਤੋਂ ਕੇਵਲ ਸਾਨੂੰ ਜੇ ਕੋਈ ਬਚਾ ਸਕਦੇ ਆ ਤੇ ਗੁਰੂ ਨਾਨਕ ਸਾਹਿਬ ਦਾ ਦਰ ਹੈ। ਦੇਖੋ, ਪੰਡਤਾਂ ਨੂੰ ਯਾਦ ਸੀ ਕਿ ਸਾਨੂੰ ਜੇ ਕੋਈ ਬਚਾ ਸਕਦਾ, ਗੁਰੂ ਨਾਨਕ ਸਾਹਿਬ ਦਾ ਦਰ ਬਚਾ ਸਕਦਾ ਹੈ। ਤੇ ਆਪਾਂ ਗੁਰੂ ਨਾਨਕ ਸਾਹਿਬ ਦਾ ਦਰ ਛੱਡ ਕੇ ਤੁਰੇ ਫਿਰਦੇ ਆਂ ਭਾਈ ਈਰਾਂ ਫਕੀਰਾਂ ਪੰਡਤਾਂ ਬਾਹਮਣਾਂ ਦੇ ਕੋਲੇ। ਉਹ ਤੇਰੇ ਕੋਲ ਆਏ ਨੇ ਗੁਰੂ ਨਾਨਕ ਸਾਹਿਬ ਦੇ ਦਰ ਤੇ ਆਪਦੀ ਰੱਖਿਆ ਕਰਾਉਣ ਵਾਸਤੇ। ਹੁਣ ਜਿੱਥੇ ਜਿੱਥੇ ਤੁਸੀਂ ਤੁਰੇ ਫਿਰਦੇ ਹੋ ਨਾ, ਉਹਨਾਂ ਦਾ ਸਿੱਖੀ ਨਾਲ ਕੋਈ ਵੀ ਸੰਬੰਧ ਨਹੀਂ ਹੈ, ਗੁਰੂ ਨਾਨਕ ਸਾਹਿਬ ਨਾਲ ਸੰਬੰਧ ਨਹੀਂ ਹੈ। ਉਹਨਾਂ ਪੰਡਤਾਂ ਬ੍ਰਾਹਮਣਾਂ ਨੂੰ ਇਸ ਕਰਕੇ ਤਾਂ ਭਾਈ ਉਹ ਵਿਦਵਾਨ ਸੀ। ਅੱਜ ਵੀ ਉੱਥੇ ਦੇ ਬੱਚੇ ਬੜੇ ਐਜੂਕੇਟਡ ਬਣਦੇ ਆ। ਉੱਥੇ ਦਾ ਪੌਣ ਪਾਣੀ, ਮੌਸਮ, ਕਲਾਈਮੇਟ ਕੁਛ ਇਸ ਤਰ੍ਹਾਂ ਦਾ ਹੈ ਕਿ ਉੱਥੇ ਭਾਈ ਵਿੱਦਿਆ ਅੱਜ ਵੀ ਉਪਜਦੀ ਹੈ। ਕਿ ਐਜੂਕੇਸ਼ਨ ਵਾਸਤੇ ਮਾਹੌਲ ਦਾ ਹੋਣਾ ਜ਼ਰੂਰੀ ਹੈ, ਕਿ ਸ਼ਾਂਤ ਹੋਣਾ ਚਾਹੀਦਾ। ਹੁਣ ਆਪਾਂ ਦੇਖਦੇ ਹਾਂ, ਆਪਾਂ ਕਿਸੇ ਨੂੰ ਸ਼ਾਂਤ ਕੀ ਕਰ ਦਾਂਗੇ ਕਿ ਜੇ ਕੋਈ ਬੱਚਾ ਕਿਤਾਬ ਚੱਕ ਕੇ ਪੜ੍ਹਨ ਬਹਿੰਦਾ ਜਾਂ ਗੁਰਬਾਣੀ ਪੜ੍ਹਨ ਬਹਿੰਦਾ, ਜਦ ਹੀ ਪਤਾ ਨਹੀਂ ਕਿੱਧਰੋਂ ਹੋਕੇ ਵਾਲੇ ਆ ਜਾਂਦੇ ਆ, ਹੋਕੇ ਵਾਲੇ ਨਹੀਂ ਗਏ ਤਾਂ ਆਹ ਟਰੈਕਟਰ ਵਾਲੇ ਗਾਣੇ ਵਾਲੇ ਆ ਜਾਂਦੇ ਆ। ਭਾਵ ਐਸੇ ਮਾਹੌਲ 'ਚ ਕੌਣ ਪੜ੍ਹ ਸਕਦਾ ਹੈ? ਤੇ ਝੱਲੇ ਹੀ ਹੋਣਾ ਅਸੀਂ, ਕਮਲੇ ਹੀ ਹੋਣਾ ਵਾ। ਕਿ ਜਦੋਂ ਸਾਨੂੰ ਕੋਈ ਮੱਤ ਦੀ ਗੱਲ ਹੁੰਦੀ ਹੈ, ਫੇਰ ਸਾਡੇ ਸਿਰ ਦੁਖਦੇ ਆ। ਜਦੋਂ ਇਹੋ ਜਿਹਾ ਕੋਈ ਚੱਲਦਾ, ਜੋ ਕੋਈ ਦੇਖਦੇ ਆਪਾਂ ਸੜਕਾਂ ਦੇ ਉੱਤੇ, ਇਹ ਨਵਾਂ ਹੀ ਇੱਕ ਟ੍ਰੈਂਡ ਚੱਲਿਆ ਹੋਇਆ ਇਹਨਾਂ ਦਾ। ਪਹਿਲਾਂ ਹੁੰਦੇ ਸੀ ਬਜ਼ੁਰਗਾਂ ਨੇ ਜਿਨ੍ਹਾਂ ਨੇ ਖੇਤੀ ਕੀਤੀ ਹੈ, ਬਲਦਾਂ ਨਾਲ ਕਰਦੇ ਸੀ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਜਾਂਦੇ ਸੀ ਬੁਲਦ ਦੇ ਨਾਲ, ਕਿੰਨੇ ਸੋਹਣੇ ਲੱਗਦੇ ਸੀ। ਤੇ ਉਹਨਾਂ ਵਿੱਚੋਂ ਕੋਈ ਮਰਦਾ ਵੀ ਨਹੀਂ ਸੀ, ਪੂਰੀ ਭਾਈ ਸ਼ਾਨੋ ਸ਼ੌਕਤ ਨਾਲ ਰਹਿੰਦੇ ਸੀ। ਕਹਿੰਦੇ ਸੀ ਵੀ ਕਿਸਾਨ ਆ, ਜ਼ਿਮੀਂਦਾਰ ਆ, ਬੜੀ ਚੜ੍ਹਤ ਰਹਿੰਦੀ ਸੀ। ਹੁਣ ਸਭ ਕੁਝ ਪੱਲੇ ਹੈ, ਮਸ਼ੀਨਾਂ ਨੇ, ਮਸ਼ੀਨਰੀ ਹੈ, ਕਮਲੇ ਫੇਰ ਹੋਏ ਫਿਰਦੇ ਆ। ਫਿਰ ਵੀ ਕਹਿੰਦੇ ਆ, ਪਹਿਲਾਂ ਕਿਸਾਨ ਦਿੰਦਾ ਸੀ, ਹੁਣ ਮੰਗਦਾ ਹੈ, ਮੈਨੂੰ ਆਹ ਦੇ ਦੇ, ਉਹ ਦੇ ਦੇ, ਮੇਰਾ ਆਹ ਨੁਕਸਾਨ ਹੋ ਗਿਆ। ਪਹਿਲਾਂ ਕੁਛ ਵੀ ਨਹੀਂ ਸੀ, ਪਹਿਲਾਂ ਮਿਹਨਤ ਸੀ, ਰੱਬ ਦਾ ਨਾਮ ਸੀ, ਸੱਤ ਸੀ। ਹੁਣ ਦੇ ਭਾਈ ਝੱਲਿਆਂ ਵਾਂਗੂ ਤੁਰੇ ਫਿਰਦੇ ਨੇ, ਭਟਕਦੇ ਫਿਰਦੇ ਆ ਕਿ ਭਾਈ ਛੇਤੀ ਕੀਤੇ ਸਾਨੂੰ ਕੋਈ ਆਪਣੀ ਧੀ ਦਾ ਹੱਥ ਨਹੀਂ ਫੜਾ ਕੇ ਖੁਸ਼ ਹੈਗਾ। ਹੈਗੇ ਨੇ, ਹੈਗੇ ਹਾਲ ਤੇ ਹੈ ਜੀ। ਪਹਿਲਾਂ ਸੀ, ਪਹਿਲਾਂ ਨਹੀਂ ਸੀ। ਪਹਿਲਾਂ ਤਾਂ ਭਾਈ ਐਸੀ ਕੋਈ ਸਮੱਸਿਆ ਹੀ ਨਹੀਂ ਸੀ, ਹੁਣ ਆ ਗਈ ਹੈ। ਕਿਉਂਕਿ ਕਮਲਿਆਂ ਦੇ ਘਰ ਕਦੇ ਨਹੀਂ ਵਸਦੇ ਹੁੰਦੇ। ਅਸੀਂ ਕਮਲੇ ਹੋ ਚੁੱਕੇ ਆ, ਪਾਗਲ ਹੋ ਚੁੱਕੇ ਆ, ਸਾਡੇ ਸਿਰ ਘੁੰਮ ਚੁੱਕੇ ਆ। ਘੁਮਾਏ ਆ ਸਾਨੂੰ ਕਲਯੁਗ ਨੇ, ਅਗਿਆਨਤਾ ਨੇ। ਜੇ ਗਿਆਨਵਾਨ ਹੁੰਦੇ ਭਾਈ ਵੀ ਹਰ ਕਾਰਜ ਅਸੀਂ ਕਦੋਂ ਕਰਨਾ, ਕਿਵੇਂ ਕਰਨਾ, ਹਰ ਇੱਕ ਦੀ ਇੱਕ ਭਾਈ ਉਹਦਾ ਪ੍ਰੋਗਰਾਮ ਬਣਾਇਆ ਜਾਂਦਾ ਭਾਈ, ਇਸ ਤਰ੍ਹਾਂ ਕਰੀਏ। ਹੁਣ ਜੋ ਜੰਮੂ ਕਸ਼ਮੀਰ ਹੈ, ਉੱਥੇ ਸ਼ਾਂਤੀ ਹੈ। ਵੈਸੇ ਵੀ ਪਹਾੜੀ ਇਲਾਕਿਆਂ ਤੁਸੀਂ ਜਾਓ, ਉੱਥੇ ਵੈਸੇ ਹੀ ਸ਼ਾਂਤੀ ਰਹਿੰਦੀ ਹੈ ਕਿ ਉੱਥੇ ਜੋ ਲੋਕ ਪੜ੍ਹਨ ਵਾਲੇ ਆ ਨਾ, ਉਹਨਾਂ ਦੇ ਦਿਮਾਗ ਆਪਣੇ ਨਾਲੋਂ ਕੁਝ ਜ਼ਿਆਦਾ ਹੀ ਹੁੰਦੇ ਆ ਕਿ ਜਿੱਥੇ ਸ਼ਾਂਤੀ ਹੋਵੇ। ਤੇ ਜੰਮੂ ਕਸ਼ਮੀਰ ਦੇ ਉਹ ਪੰਡਤ ਆਏ ਫਿਰ, ਕਹਿੰਦੇ ਹੁਣ ਸਾਨੂੰ ਗੁਰੂ ਨਾਨਕ ਸਾਹਿਬ ਦਾ ਦਰ ਹੀ ਬਚਾ ਸਕਦਾ। ਆਪਾਂ ਵੀ ਇਹੀ ਪੱਲੇ ਰੱਖੋ, ਸਾਨੂੰ ਵੀ ਗੁਰੂ ਨਾਨਕ ਸਾਹਿਬ ਨੇ ਹੀ ਬਚਾਉਣਾ, ਐਵੇਂ ਨਾ ਇੱਧਰ ਉੱਧਰ ਤੁਰੇ ਫਿਰਿਆ ਕਰੋ। ਤੇ ਆ ਕੇ ਬੇਨਤੀ ਕੀਤੀ ਹੈ, ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਸ਼ਰਨੀ ਆ ਗਏ। ਕਹਿੰਦੇ 500 ਦਾ ਜੱਥਾ ਸੀ ਕੁਛ ਐਸਾ, ਭਾਈ ਕਿਰਪਾ ਰਾਮ ਵਰਗੇ ਉਹਨਾਂ ਦੇ ਮੋਢੀ ਸੀ, ਮੁਖੀ ਸੀ। ਤੇ ਜੋ ਬਾਅਦ ਚ 1699 ਦੀ ਵਿਸਾਖੀ ਨੂੰ ਅੰਮ੍ਰਿਤ ਪਾਨ ਕਰਕੇ ਕਿਰਪਾ ਰਾਮ ਤੋਂ ਕਿਰਪਾਲ ਸਿੰਘ।